ਮਹਿਤਪੁਰ ਦੀਆਂ ਨਗਰ ਪੰਚਾਇਤ ਚੋਣਾਂ ਵਿੱਚ ਵਾਰਡ ਨੰਬਰ ਗਿਆਰਾਂ ਤੋਂ ਹਰਪ੍ਰੀਤ ਸਿੰਘ ਪੀਤਾ ਦੀ ਹੋਈ ਜਿੱਤ। ਉਹਨਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ। ਮਹਿਤਪੁਰ ਤੋਂ ਪਵਨ ਕੁਮਾਰ ਦੀ ਰਿਪੋਰਟ।
ਹਰਪ੍ਰੀਤ ਸਿੰਘ ਪੀਤਾ, ਵਾਰਡ ਨੰਬਰ ਗਿਆਰਾਂ ਤੋਂ ਪਹਿਲਾਂ ਵੀ ਐਮਸੀ ਸੀ, ਦੁਬਾਰਾ ਫਿਰ ਅੱਜ ਮੈਨੂੰ ਪਿੰਡ ਵਾਲਿਆਂ ਨੇ ਬੜਾ ਮਾਣ ਸਤਿਕਾਰ ਦੇ ਕੇ ਦੁਬਾਰਾ ਐਮਸੀ ਬਣਾਇਆ। ਮੈਨੂੰ ਅੱਜ ਪੌਣੇ ਚਾਰ ਸੌ ਵੋਟਰ ਦੀ ਲੀਡ ਦੇ ਕੇ ਕਾਮਯਾਬ ਕੀਤਾ। ਮੈਂ ਇਹਦੇ ਵਿੱਚ ਆਪਦੇ ਸਮੂਹ ਪਿੰਡ ਵਾਸੀਆਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਐਮਐਲਏ ਸਾਹਿਬ ਨੂੰ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝ ਕੇ ਟਿਕਟ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪਣਾ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਹਰਪ੍ਰੀਤ ਪੀਤਾ ਨੂੰ ਕਾਮਯਾਬ ਕਰਾਉਣ ਵਿੱਚ ਸਾਡੇ ਭਰਾਵਾਂ ਦਾ ਸਹਿਯੋਗ ਬਹੁਤ ਵੱਡਾ ਕੋਆਪਰੇਟ ਕੀਤਾ ਬੰਦਿਆਂ ਨੇ, ਜਿਨ੍ਹਾਂ ਦੇ ਵਿੱਚ ਸਾਰੀ ਵਾਰਡ ਨਾਲੋਂ ਵੱਧ ਲੀਡ ਸਾਡੇ ਐਮਸੀ ਸਾਹਿਬ ਦੀ ਸੀ। ਤਕਰੀਬਨ ਪੌਣੇ ਚਾਰ ਸੌ ਵੋਟ ਦੀ ਲੀਡ ਨਾਲ ਜਿੱਤੇ ਆ। ਇਹਨਾਂ 'ਚ ਜੇ ਮੈਂ ਕਹਾਂ ਕਿ ਬਹੁਤ ਵੱਡੀ ਗੱਲ ਆ, ਸਿਰਫ ਇਹ ਸਹਿਯੋਗ ਭਰਾਵਾਂ ਸਿਰ ਤੇ ਹੀ ਹੋਇਆ। ਜਿਹੜੀ ਵੱਡੀ ਲੀਡ ਸੀ, ਵਿਰੋਧੀ ਨੂੰ ਦੱਸਤਾ ਅੱਗੇ ਤੋਂ ਕਿ ਕਿੱਦਾਂ ਖੜੇ ਹੋਣਾ, ਕਿੱਦਾਂ ਵੋਟਾਂ ਵਿੱਚ ਖੜੇ ਹੋਣ ਦੀ ਗੱਲ ਹੁੰਦੀ ਹੈ। ਭਰਾਵਾਂ ਦਾ ਇਕੱਠ ਨੇ ਸਾਬਤ ਕਰਤਾ ਕਿ ਅੱਜ ਸਾਡਾ ਬਹੁਤ ਵੱਡਾ ਇਕੱਠ ਬਹੁਤ ਵੱਡੀ ਲੀਡ ਨਾਲ ਕਾਮਯਾਬ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣ ਨਾਲ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਹਰਪ੍ਰੀਤ ਪੀਤਾ ਨੂੰ ਕਾਮਯਾਬ ਕਰਾਉਣ ਵਿੱਚ ਸਾਡੇ ਭਰਾਵਾਂ ਦਾ ਸਹਿਯੋਗ ਬਹੁਤ ਵੱਡਾ ਕੋਆਪਰੇਟਰ ਕੀਤਾ ਬੰਦਿਆਂ ਨੇ, ਜਿਨ੍ਹਾਂ ਦੇ ਵਿੱਚ ਸਾਰੀ ਵਾਰਡ ਨਾਲੋਂ ਵੱਧ ਲੀਡ ਸਾਡੇ ਐਮਸੀ ਸਾਹਿਬ ਦੀ ਸੀ। ਤਕਰੀਬਨ ਪੌਣੇ ਚਾਰ ਸੌ ਵੋਟ ਦੀ ਲੀਡ ਨਾਲ ਜਿੱਤੇ ਆ। ਇਹਨਾਂ 'ਚ ਜੇ ਮੈਂ ਕਹਾਂ ਕਿ ਬਹੁਤ ਵੱਡੀ ਗੱਲ ਆ, ਸਿਰਫ ਇਹ ਸਹਿਯੋਗ ਭਰਾਵਾਂ ਸਿਰ ਤੇ ਹੀ ਹੋਇਆ। ਜਿਹੜੀ ਵੱਡੀ ਲੀਡ ਸੀ, ਵਿਰੋਧੀ ਨੂੰ ਦੱਸਤਾ ਅੱਗੇ ਤੋਂ ਕਿ ਕਿੱਦਾਂ ਖੜੇ ਹੋਣਾ, ਕਿੱਦਾਂ ਵੋਟਾਂ ਵਿੱਚ ਖੜੇ ਹੋਣ ਦੀ ਗੱਲ ਹੁੰਦੀ ਹੈ। ਭਰਾਵਾਂ ਦਾ ਇਕੱਠ ਨੇ ਸਾਬਤ ਕਰਤਾ ਕਿ ਅੱਜ ਸਾਡਾ ਬਹੁਤ ਵੱਡਾ ਇਕੱਠ ਬਹੁਤ ਵੱਡੀ ਲੀਡ ਨਾਲ ਕਾਮਯਾਬ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਸਿੰਘ ਪੀਤਾ, ਵਾਰਡ ਨੰਬਰ ਗਿਆਰਾਂ ਤੋਂ ਪਹਿਲਾਂ ਵੀ ਐਮਸੀ ਸੀ, ਦੁਬਾਰਾ ਫਿਰ ਅੱਜ ਮੈਨੂੰ ਪਿੰਡ ਵਾਲਿਆਂ ਨੇ ਬੜਾ ਮਾਣ ਸਤਿਕਾਰ ਦੇ ਕੇ ਦੁਬਾਰਾ ਐਮਸੀ ਬਣਾਇਆ। ਮੈਨੂੰ ਅੱਜ ਪੌਣੇ ਚਾਰ ਸੌ ਵੋਟਰ ਦੀ ਲੀਡ ਦੇ ਕੇ ਕਾਮਯਾਬ ਕੀਤਾ। ਮੈਂ ਇਹਦੇ ਵਿੱਚ ਆਪਦੇ ਸਮੂਹ ਪਿੰਡ ਵਾਸੀਆਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਐਮਐਲਏ ਸਾਹਿਬ ਨੂੰ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝ ਕੇ ਟਿਕਟ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।